ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਹੁਤ ਜ਼ਰੂਰੀ ਮੁੱਦਾ ਹੈ। ਜਗ੍ਹਾ ਜਗ੍ਹਾ ਤੇ ਵਾਰ-ਵਾਰ ਇਹ ਗੱਲ ਕੀਤੀ ਜਾਂਦੀ ਹੈ ਕਿ ਕਿਸਾਨ ਵਾਤਾਵਰਨ ਨੂੰ ਗੰਧਲਾ ਕਰ ਰਿਹਾ ਹੈ, ਪਰੰਤੂ ਸਾਡੇ ਅਖੌਤੀ ਵਾਤਾਵਰਨ ਪ੍ਰੇਮੀ ਅਕਸਰ ਅੱਖਾਂ ਬੰਦ ਕਰ ਲੈਂਦੇ ਹੈ ਜਿੱਥੇ ਬੋਲਣਾ ਹੁੰਦਾ ਹੈ। ਇਸ ਸਮੇਂ ਪੰਜਾਬ ਦੇ ਵਿੱਚ, ਹਰਿਆਣੇ ਦੇ ਵਿੱਚ ਕਰੋੜਾਂ ਰੁਪਏ ਦਾ ਬਿਜ਼ਨਸ ਹੋ ਰਿਹਾ ਹੈ ਕਿ ਦਾਣੇਦਾਰ ਜ਼ਹਿਰ ਖੇਤਾਂ 'ਚ ਪਵਾਏ ਜਾ ਰਹੇ ਹੈ, ਜਿਹੜੇ ਕਿ ਸਿੱਧੇ ਸਿੱਧੇ ਜਿਸ ਬੰਦੇ ਨੇ ਉਹ ਅਨਾਜ ਖਾਣਾ ਹੈ, ਜਿਸ ਨੇ ਰੋਟੀ ਖਾਣੀ ਹੈ, ਉਹਦੀ ਥਾਲੀ ਦੇ ਵਿੱਚ ਜ਼ਹਿਰ ਪਵੇਗਾ। ਇੱਕ ਤਾਂ ਹੁੰਦਾ ਮਜਬੂਰੀ ਕਿ ਸੁੰਡੀ ਪੈ ਗਈ ਤੇ ਸਪਰੇਅ ਕਰਨਾ ਹੈ। ਇੱਕ ਇਹ ਕਹਿ ਕੇ ਕਿ ਇਹਦੇ ਨਾਲ ਤੁਹਾਡਾ ਝੋਨਾ ਫੁਟਾਰ ਕਰੇਗਾ, ਬੋਰੀ ਯੂਰੀਆ ਦਾ ਕੰਮ ਕਰੇਗਾ, ਇਹ ਤਾਂ ਸਰਾਸਰ ਗੁਨਾਹ ਨਾ। ਗਲਤ ਕਿਸਾਨ ਵੀ ਨੇ, ਕਈ ਕਿਸਾਨ ਵੀ ਖੁਦ ਜਾ ਕੇ ਮੰਗਦੇ ਆ ਕਿ ਮੈਨੂੰ ਉਹ ਪੈਕਟ ਦੇ ਦੇ, ਅਤੇ ਹੱਥ ਰੰਗੇ ਹੋਏ ਨੇ, ਅਤੇ ਜੇ ਦੁਕਾਨਦਾਰ ਉਹਨੂੰ ਪੈਕਟ ਨਹੀਂ ਦਿੰਦਾ ਤਾਂ ਉਹ ਦੂਜੀ ਦੁਕਾਨ 'ਤੇ ਚਲੇ ਜਾਣਗੇ। ਅਤੇ ਇਸ ਕਰਕੇ ਕੁਛ ਕਿਸਾਨਾਂ ਦੀ ਗਲਤੀ, ਕੁਝ ਸੇਲਜ਼ਮੈਨਾਂ ਦੀ ਗਲਤੀ ਅਤੇ ਕੁਛ ਲਾਲਚੀ ਬੰਦਿਆਂ ਦੀ ਗਲਤੀ, ਅਤੇ ਇਹ ਜਿਹੜਾ ਹੈਗਾ ਜ਼ਹਿਰ ਖੇਤਾਂ ਦੇ ਵਿੱਚ ਸ਼ਰੇਆਮ ਸਿੱਟੇ ਜਾ ਰਹੇ ਹੈ। ਕਿਸਾਨ ਸਾਥੀਓ, ਜਿਵੇਂ ਤੁਸੀਂ ਇੱਥੇ ਲਿਖਿਆ ਪੜ੍ਹ ਰਹੇ ਹੋ ਕਿ ਘੱਟੋ ਘੱਟ ਜਦੋਂ ਕਿ ਤੁਹਾਡੇ ਘਰੇ ਆਉਂਦਾ ਹੈ ਕਿ ਵੀ ਆਹ ਪ੍ਰੋਡਕਟ ਪਾ ਲਾ, ਕੋਈ ਲੜਕਾ ਤੁਹਾਡੇ ਘਰੇ ਆਉਂਦਾ ਕਹਿੰਦਾ ਕਿ ਪਾ ਲਾ, ਇਹਦੇ ਨਾਲ ਫੋਟ ਕਰੇਗਾ, ਉਹ ਤੋਂ ਇਹ ਸਵਾਲ ਤਾਂ ਪੁੱਛਿਆ ਕਰੋ ਕਿ ਜੇ ਇਹਦੇ ਨਾਲ ਫੋਟ ਹੁੰਦੀ ਹੈ, ਕੰਪਨੀ ਫਿਰ ਉੱਤੇ ਲਿਖਦੀ ਕਿਉਂ ਨਹੀਂ ਕਿ ਇਹਨਾਂ ਫੋਟ ਹੋਊਗੀ? ਕੰਪਨੀ ਕਿਉਂ ਨਹੀਂ ਲਿਖਦੀ ਕਿ ਇਹਨਾਂ ਫੁਟਾਰ ਹੋਊਗੀ? ਕੰਪਨੀ ਨੇ ਤਾਂ ਲਿਖਿਆ ਹੋਇਆ ਕਿ ਕੀੜੇ ਮਾਰੂਗੀ। ਤੁਸੀਂ ਇਹ ਸਵਾਲ ਤਾਂ ਪੁੱਛੋ ਕਿ ਜੇਕਰ ਇਹ ਫੋਟ ਕਰਦੀ ਹੈ ਤਾਂ ਕੰਪਨੀ ਫਿਰ ਇਹਨੂੰ ਕੀਟਨਾਸ਼ਕ ਦੇ ਵਿੱਚ ਰਜਿਸਟਰਡ ਕਿਉਂ ਕਰਾਇਆ, ਇਹਨੂੰ ਖਾਦ ਦੇ ਵਿੱਚ ਕਿਉਂ ਨਹੀਂ ਰਜਿਸਟਰਡ ਕਰਵਾਇਆ? ਪਿੱਛੇ ਜੇ ਕੰਪਨੀ ਉੱਲੀ ਨਾਸ਼ਕ ਦਵਾਈ ਵੇਚਦੀ ਹੁੰਦੀ ਸੀ, ਉਹਨਾਂ ਦਾ ਕਹਿਣਾ ਸੀ ਕਿ ਇਹਨਾਂ ਦਾਣਿਆਂ ਦਾ ਭਾਰ ਵੱਧਦਾ ਹੈ, ਭਾਵੇਂ ਕਿ ਅੱਜ ਕੱਲ੍ਹ ਉਹ ਦਵਾਈ ਯੂਰਪ ਦੇ ਵਿੱਚ ਬੈਨ ਹੋ ਗਈ ਹੈ, ਤਾਂ ਉਹ ਜਗ੍ਹਾ ਜਗ੍ਹਾ 'ਤੇ ਦਾਣਿਆਂ ਦੀ ਫੋਟੋ ਲਾਉਂਦੇ ਸੀ। ਅਤੇ ਜੇ ਆਹ ਜਿਹੜੀਆਂ ਕੀਟਨਾਸ਼ਕ ਦਵਾਈਆਂ ਤੁਸੀਂ ਵਰਤ ਰਹੇ ਹੋ, ਇਹਨਾਂ ਦੇ ਨਾਲ ਵਾਕਿਆ ਝੋਨੇ ਦੀ ਫੋਟ ਵੱਧਦੀ ਹੁੰਦੀ ਤਾਂ ਇਹਨਾਂ ਨੇ ਤਾਂ ਕੰਧਾਂ ਕਾਲੀਆਂ ਕਰ ਦੇਣੀਆਂ ਸਾਰੀਆਂ ਲਿਖ ਲਿਖ ਕੇ ਕਿ ਇਹਦੇ ਨਾਲ ਫੋਟ ਵੱਧਦੀ ਹੈ। ਮੇਰੇ ਕਹਿਣ ਦਾ ਮਤਲਬ ਹੈਗਾ ਹੈ ਕਿ ਮੈਂ ਕੰਪਨੀ ਦੇ ਪ੍ਰੋਡਕਟ ਦੀ ਕੁਆਲਿਟੀ ਦੇ ਸਵਾਲ ਨਹੀਂ ਚੁੱਕ ਰਿਹਾ। ਮੈਂ ਕਹਿੰਦਾ ਕਿ ਅਗਲਿਆਂ ਨੇ ਬਣਾਇਆ ਹੈਗਾ ਕੀੜੇ ਮਾਰਨ ਵਾਸਤੇ ਅਤੇ ਤੁਹਾਨੂੰ ਜਿਹੜਾ ਸੇਲਜ਼ਮੈਨ ਹੈ ਉਹ ਵੇਚ ਰਿਹਾ ਹੈਗਾ ਫੋਟ ਕਰਾਉਣ ਵਾਸਤੇ। ਜਿਸ ਚੀਜ਼ ਦਾ ਦਾਅਵਾ ਕੰਪਨੀ ਹੀ ਨਹੀਂ ਕਰਦੀ, ਉਹ ਕਹਿ ਕੇ ਤੁਹਾਨੂੰ ਤੁਹਾਡੇ ਖੇਤ 'ਚ ਪਵਾਇਆ ਜਾ ਰਿਹਾ।
ਆ ਦੇਖ ਲਓ ਕਿੰਨੇ ਲੋਕਾਂ ਨੇ, ਕਿਸੇ ਨੇ ਲਾਲ ਹੱਥ ਕੀਤੇ ਹੋਣਗੇ, ਕਿਸੇ ਨੇ ਕਾਲੇ ਕੀਤੇ ਹੋਣਗੇ, ਕਿਸੇ ਨੇ ਪੀਲੇ ਕੀਤੇ ਹੋਣੇ, ਕਿਸੇ ਨੇ ਸ਼ਰਦਈ ਜਿਹੇ ਰੰਗ ਹੱਥ ਕੀਤੇ ਹੋਣੇ। ਤਾਂ ਇਹ ਅਲੱਗ-ਅਲੱਗ ਦਾਣੇਦਾਰ ਜ਼ਹਿਰਾਂ ਕਈ ਤਰੀਕੇ ਦੀਆਂ, ਜਿਵੇਂ ਤੁਹਾਡੇ ਕੋਲ ਫਿਪਰੋਨਿਲ ਆ ਗਈ ਹੈ, ਤੁਹਾਡੇ ਕੋਲ ਜਿਹੜਾ ਹੈਗਾ ਇਹ ਕੋਰਾਜਨ ਆ ਗਈ ਹੈ, ਤੁਹਾਡੇ ਕੋਲੇ ਕਲੋਰੋਪੈਰੀਫਾਸ ਆ ਗਈ ਹੈ, ਤੁਹਾਡੇ ਕੋਲੇ ਅਮੀਡਾ ਕਲੋਪਰੇਡ ਆ ਗਈ ਹੈ। ਇਹ ਸਾਰੀਆਂ ਦਾਣੇਦਾਰ ਦੇ ਰੂਪ 'ਚ ਆ ਗਈਆਂ ਅੱਜ ਕੱਲ੍ਹ। ਕੰਮ ਚੰਗੇ ਆ, ਮੈਂ ਨਹੀਂ ਕਹਿੰਦਾ ਦਵਾਈਆਂ ਮਾੜੀਆਂ, ਦਵਾਈਆਂ ਆਪਦਾ ਕੰਮ ਕਰਨਗੀਆਂ ਜਿੱਥੇ ਕੀੜੇ ਹੋਊਗਾ, ਪਰੰਤੂ ਤੁਹਾਡੇ ਖੇਤ 'ਚ ਹਜੇ ਤੱਕ ਡੂਢ ਤੋਂ ਦੋ ਮਹੀਨੇ ਤੱਕ ਕਿਸੇ ਕੀੜੇ ਨੇ ਆਉਣਾ ਹੀ ਨਹੀਂ। ਅਤੇ ਇਹ ਤਾਂ ਤੁਸੀਂ ਵੀ ਜਾਣਦੇ ਹੋ ਨਾ ਕਿ ਤੁਸੀਂ ਕਾਹਦੇ ਲਈ ਪਾ ਰਹੇ ਹੋ। ਤੁਹਾਡਾ ਦਿਲ ਜਾਣਦਾ ਕਿ ਤੁਸੀਂ ਇਹਨੂੰ ਇਸ ਕਰਕੇ ਪਾ ਰਹੇ ਹੋ ਕਿ ਫੋਟ ਕਰੇਗੀ। ਇਹ ਦਵਾਈਆਂ ਫੋਟ ਨਹੀਂ ਕਰਾਉਂਦੀਆਂ ਇਹਨਾਂ ਦੇ ਵਿੱਚ, ਕਿਉਂਕਿ ਇਹ ਜਿਹੜੀਆਂ ਸਿਸਟੇਮਿਕ ਦਵਾਈਆਂ ਹੁੰਦੀਆਂ ਥੋੜ੍ਹਾ ਜਿਹਾ ਪ੍ਰਭਾਵ ਪੈਂਦਾ ਕਿ ਖੇਤ ਨੂੰ ਹਰਾ ਭਰਾ ਇੱਕ ਵਾਰੀ ਕਰ ਦਿੰਦੀਆਂ, ਪਰੰਤੂ ਉਹ ਹਰਾ ਭਰਾ ਤੁਹਾਡਾ ਫੁਟਾਰ ਨਹੀਂ ਕਰਵਾਏਗਾ। ਅੱਖਾਂ ਨੂੰ ਦੇਖਣ ਨੂੰ ਚੰਗਾ ਲੱਗ ਸਕਦਾ ਹੈ ਅਤੇ ਕਿਸਾਨ ਵੀ ਸਿਰਫ ਅੱਖਾਂ ਨੂੰ ਜਿਹੜੀਆਂ ਤਸੱਲੀ ਕਰਾਉਣ ਵਾਸਤੇ ਇਹ ਚੀਜ਼ਾਂ ਜਿਹੜੇ ਵਰਤ ਰਹੇ ਆ, ਇਹ ਗੁਨਾਹ ਹੈਗਾ, ਇਹ ਗਲਤ ਹੈ। ਮੈਂ ਫਿਰ ਕਹਿੰਦਾ ਹੈ ਕਿ ਕਿਸੇ ਦੀ ਥਾਲੀ ਨੂੰ ਭੋਰਾ ਲਾਲਚ ਵਸ ਜਿਸ ਸੇਲਜ਼ਮੈਨ ਨੇ ਤੁਹਾਨੂੰ ਚੀਜ਼ ਵੇਚੀ ਹੈ ਉਹਨੇ, ਅਤੇ ਤੁਸੀਂ ਜਿਹੜਾ ਹੈਗਾ ਆਪਣੇ ਭੋਲੇਪਨ ਦੇ ਵਿੱਚ ਉਹਨੂੰ ਖੇਤ 'ਚ ਪਾ ਰਹੇ ਹੋ, ਇਹ ਗਲਤ ਗੱਲ ਹੈ। ਹੁਣ ਕਈ ਬੰਦੇ ਕਹਿਣਗੇ ਕਿ ਬੋਰੀ ਯੂਰੀਆ ਦਾ ਕੰਮ ਕਰ ਜੂਗਾ, ਜਾਂ ਜੇ ਯੂਰੀਆ ਦਾ ਹੀ ਬੋਰੀ ਦਾ ਕੰਮ ਕਰਾਉਣਾ ਹੈ ਤਾਂ ਯੂਰੀਆ ਦੀ ਬੋਰੀ ਤਾਂ ਤੁਹਾਨੂੰ ਅੱਧੇ ਰੇਟ ਤੋਂ ਘੱਟ ਰੇਟ 'ਤੇ ਮਿਲਦੀ ਹੈ। ਕਈ ਵਾਰੀ ਆਪਾਂ ਕਹਿੰਦੇ ਕੀ ਹੋ ਜਾਏਗਾ, ਜਾਂ ਹੋਣਾ ਕੁਛ ਨਹੀਂ। ਤੁਸੀਂ ਜਿਹੜਾ ਹੈਗਾ ਅੱਠ ਨੌ ਸੌ ਰੁਪਈਆ ਕਿੱਲੇ ਦਾ ਜਿਹੜਾ ਹੈਗਾ ਖਰਾਬ ਕਰੀ ਜਾਂਦੇ ਹੋ। ਜੇ ਇੱਕ ਬੰਦੇ ਕੋਲੇ ਤੀਹ ਕਿੱਲੇ ਪੈਲੀ ਹੈ ਤਾਂ ਉਹ ਪੱਚੀ ਛੱਬੀ ਹਜ਼ਾਰ ਰੁਪਏ ਦਾ ਜਿਹੜਾ ਹੈਗਾ ਉਹਨੇ ਜਿਹੜਾ ਹੈਗਾ ਬਿਨਾਂ ਗੱਲ ਤੋਂ ਹੀ ਖੇਤ ਦੇ ਵਿੱਚ ਪਾ ਲਿਆ। ਉਹਦੇ ਨਾਲ ਜਵਾਕਾਂ ਨੂੰ ਪੜ੍ਹਾ ਸਕਦਾ ਸੀ, ਪਰਿਵਾਰ ਨੂੰ ਕਿਤੇ ਘੁੰਮਣ ਲਿਜਾ ਸਕਦਾ ਸੀ, ਵਾਤਾਵਰਨ ਬਚਾਉਣ ਵਾਸਤੇ ਦਰੱਖਤ ਲਾ ਸਕਦਾ ਸੀ, ਕੋਈ ਚੰਗੇ ਉਸਾਰੂ ਕੰਮ ਕਰ ਸਕਦਾ ਸੀ, ਪਰੰਤੂ ਉਹ ਪੈਸਾ ਇੱਕ ਗਲਤ ਪਾਸੇ ਗਲਤ ਜਗ੍ਹਾ ਜਾ ਲੱਗਿਆ। ਤਾਂ ਦੋਸਤੋ, ਮੇਰੀ ਬੇਨਤੀ ਹੈਗੀ ਹੈ ਕਿ ਆਹ ਜਿਹੜੇ ਤਰ੍ਹਾਂ ਤਰ੍ਹਾਂ ਦੇ ਰੰਗ ਬਿਰੰਗੇ ਦਾਣੇਦਾਰ ਜ਼ਹਿਰ ਸੋਹਣੇ ਸੋਹਣੇ ਪੈਕਟਾਂ ਦੇ ਵਿੱਚ ਮਿਲ ਰਹੇ ਹੈ, ਇਹ ਭਾਈ ਕੀਟਨਾਸ਼ਕ ਹੈ, ਇਹ ਫੁਟਾਰ ਕਰਾਉਣ ਵਾਲੇ ਨਹੀਂ ਹੈਗੇ। ਨਾਮ ਭਾਵੇਂ ਇਹਨਾਂ ਨੇ ਜੋ ਮਰਜ਼ੀ ਰੱਖੇ ਹੋਣ, ਇਹ ਕੇਵਲ ਅਤੇ ਕੇਵਲ ਕੀਟਨਾਸ਼ਕ ਹੈ ਅਤੇ ਕੀੜੇ ਮਾਰਨ ਦਾ ਕੰਮ ਕਰਦੇ ਹੈ। ਜਿਸ ਚੀਜ਼ ਦਾ ਦਾਅਵਾ ਬਣਾਉਣ ਵਾਲੀ ਕੰਪਨੀ ਨਹੀਂ ਕਰਦੀ, ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਉਹ ਕੰਮ ਕਰੇਗੀ? ਜੇ ਕੰਪਨੀ ਦਾਅਵਾ ਕਰਦੀ ਹੋਵੇ ਨਾ, ਉਹਨੇ ਆਪਣੇ ਲੀਫਲੇਟ ਦੇ ਉੱਪਰ ਲਿਖਣਾ ਸੀਗਾ, ਲੈਵਲ ਕਲੇਮ ਕਰਨਾ ਸੀਗਾ ਕਿ ਸਾਡੀ ਇਹਦੇ ਨਾਲ ਇਹ ਕੰਮ ਹੁੰਦਾ। ਲੈਵਲ ਕਲੇਮ ਤਾਂ ਕੰਪਨੀ ਇਹ ਕਰਦੀ ਪਈ ਹੈ ਕਿ ਭਾਈ ਜਿਹੜਾ ਹੈਗਾ ਅਸੀਂ ਕੀੜੇ ਮਾਰਨ ਵਾਲੀ ਦਵਾਈ ਹੈ ਅਤੇ ਤੁਸੀਂ ਜਿਹੜਾ ਹੈਗਾ ਫੋਟ ਕਰਨ ਵਾਸਤੇ ਵਰਤ ਰਹੇ ਹੋ, ਜਾਂ ਤੁਹਾਡੇ ਘਰੇ ਜਿਹੜਾ ਸੇਲਜ਼ਮੈਨ ਤੁਹਾਡੇ ਘਰ ਤੱਕ ਚੱਲ ਕੇ ਆਇਆ ਉਹ ਤੁਹਾਨੂੰ ਕਹਿ ਰਿਹਾ ਕਿ ਫੋਟ ਕਰਾਏਗੀ। ਇਸ ਕਰਕੇ ਦੋਸਤੋ ਇਹ ਧਿਆਨ ਦੇਵੋ, ਐਵੇਂ ਭੋਲੇਪਨ 'ਚ ਆਪਣਾ ਨੁਕਸਾਨ ਨਾ ਕਰਾਓ। ਤੁਸੀਂ ਆਪਣਾ ਨੁਕਸਾਨ ਹੀ ਨਹੀਂ ਕਰਾਉਂਦੇ, ਇਹ ਦਵਾਈਆਂ ਮਿੱਟੀ ਦਾ ਨੁਕਸਾਨ ਵੀ ਕਰਦੀਆਂ ਕਿਉਂਕਿ ਜ਼ਹਿਰ ਘੁਲਦਾ ਹੈ, ਉਹੀ ਅੱਗੇ ਬਾਰਿਸ਼ਾਂ ਹੋਣੀਆਂ, ਘੁਲ ਕੇ ਜਿਹੜਾ ਹੈਗਾ ਪਾਣੀਆਂ 'ਚ ਰਲਦਾ ਜ਼ਹਿਰ, ਕਿ ਤਰ੍ਹਾਂ ਤਰ੍ਹਾਂ ਦੇ ਨੁਕਸਾਨ ਹੁੰਦੇ ਆ। ਇਹਦੇ ਕਰਕੇ ਭਾਈ ਸਹੀ ਤਰੀਕੇ ਨਾਲ ਸਹੀ ਡਿਸੀਜਨ ਲਵੋ।
ਕੀੜੇ ਮਾਰਨੇ ਜਿੱਥੇ ਦਵਾਈ ਜ਼ਰੂਰ ਪਾਓ, ਪਰੰਤੂ ਫੋਟ ਕਰਾਉਣ ਵਾਸਤੇ ਇਹਨਾਂ ਨੂੰ ਨਾ ਪਾਓ। ਇਹ ਚੀਜ਼ ਗਲਤ ਹੈ ਅਤੇ ਇਹਦਾ ਫੋਟ ਦੇ ਉੱਤੇ ਕੋਈ ਵੀ ਅਸਰ ਨਹੀਂ ਹੋਣਾ। ਅਤੇ ਜੇਕਰ ਇਹ ਚੀਜ਼ਾਂ ਫੋਟ ਕਰਦੀਆਂ ਹੁੰਦੀਆਂ ਤਾਂ ਫਿਰ ਯੂਨੀਵਰਸਿਟੀਆਂ ਵੀ ਤੇ ਕਿਤਾਬਾਂ ਹੀ ਛਾਪ ਦਿੰਦੀਆਂ, ਜਿੱਥੇ ਉਹਨੇ ਲਿਖਿਆ ਨਾ ਕਿ ਜਿੰਕ ਪਾਓ, ਤਾਂ ਉੱਥੇ ਨਾਲ ਉਹਨਾਂ ਨੇ ਇਹ ਵੀ ਲਿਖਦਾ ਸੀ futar ਕਰਾਉਣਾ ਤੇ ਫਲਾਨੀ ਦਵਾਈ ਇੰਨੇ ਕਿਲੋ ਪਾ ਲਓ। ਤਾਂ ਇਹਦੇ ਕਰਕੇ ਸੰਭਲ ਜਾਓ, ਨੁਕਸਾਨ ਨਾ ਕਰਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।